ਤੀਹ ਮਈ ਆ ਗਈ ਆ ਔਰ ਤੀਹ ਮਈ ਨੂੰ ਕੀ ਆ? ਤੀਹ ਮਈ ਨੂੰ ਆ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ। ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਸੀ, ਇਹ ਤਾਂ ਆਪਾਂ ਨੂੰ ਪਤਾ, ਪਰ ਤੁਹਾਨੂੰ ਪਤਾ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਉਬਲਦੀ ਦੇਗ ਦੇ ਵਿੱਚ ਵੀ ਉਬਾਲਿਆ ਗਿਆ ਸੀ। ਤੁਹਾਨੂੰ ਇਹ ਪਤਾ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪੱਥਰ ਵੀ ਮਾਰੇ ਗਏ ਸੀ। ਗੁਰੂ ਸਾਹਿਬ ਜੀ ਦੇ ਕੇਸਾਂ ਦੇ ਵਿੱਚ ਸੀਸ ਦੇ ਉੱਤੇ ਗਰਮ ਰੇਤ, ਰਿੱਝਦੀ ਹੋਈ ਰੇਤ ਪਾਈ ਗਈ ਸੀ। ਬਹੁਤ ਜ਼ਿਆਦਾ ਜ਼ੁਲਮ ਗੁਰੂ ਅਰਜਨ ਦੇਵ ਸਾਹਿਬ ਜੀ ਤੇ ਕੀਤਾ ਗਿਆ ਸੀ। ਕਾਰਨ ਉਹਦਾ ਇਹ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਝੂਠੇ ਲਿਖਾਰੀ ਆਪਣੀ ਲਿਖਤ ਜਿਹੜੀ ਦਰਜ ਕਰਨੀ ਚਾਹੁੰਦੇ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਿਹਾ, ਨਹੀਂ, ਮੇਰੇ ਸਿੱਖਾਂ ਦੇ ਕੋਲ ਸੱਚੀ ਤੇ ਸੁੱਚੀ ਬਾਣੀ ਹੋਣੀ ਚਾਹੀਦੀ ਆ, ਕਿਉਂਕਿ ਅੱਗੇ ਸਮਾਂ ਬੜਾ ਭਿਆਨਕ ਆ ਰਿਹਾ। ਆਪਾਂ ਨੂੰ ਪਤਾ ਦੋ ਹਜ਼ਾਰ ਛੱਬੀ ਸਤਾਈ ਦੀ ਆਪਾਂ ਜੇ ਗੱਲ ਕਰੀਏ, ਜਿਹੜਾ ਸਮਾਂ ਚੱਲ ਰਿਹਾ, ਇਸ ਦੇ ਲਈ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ਼ਹੀਦੀ ਦਿੱਤੀ ਸੀ ਕਿ ਮੇਰੇ ਬੱਚਿਆਂ ਕੋਲ ਉਹ ਗੁਰਬਾਣੀ ਪਹੁੰਚੇ ਜਿਹੜੀ ਗੁਰਬਾਣੀ ਦਾ ਨਾਮ ਜਪਣ ਦੇ ਨਾਲ ਭਵ ਸਾਗਰ ਤੋਂ ਤਾਰ ਪਾਰ ਹੋ ਜਾਣ ਮੇਰੇ ਸਿੱਖ।